ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਿੜੀ ਚੌਕੀ ਪਹ ਫੁੱਟੀ, ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹਤਿਆ ਕਮਾਏ। ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ। ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ। ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਜੀਆਂ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਜੋ ਸਤਿਗੁਰਾਂ ਜੀ ਦੀ ਪਾਵਨ ਅਤੇ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਤਿਨਾਂ ਵਿਚਾਰਾਂ ਦੇ ਅਧੀਨ ਅੱਜ ਆਪਾਂ ਜਪਜੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਅਠਾਰ੍ਹਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ, ਜਿਸ ਪੌੜੀ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਤਿਨਾਂ ਜੀਆਂ ਨੇ ਮੂਰਖਾਂ ਦਾ ਜ਼ਿਕਰ ਕੀਤਾ ਹੈ। ਅੰਧ ਘੋਰ ਮਹਾਮੂਰਖ, ਚੋਰ, ਹਰਾਮਖੋਰ ਆਦਿਕ ਕਾਤਲ ਲੋਕਾਂ ਦਾ, ਗੁਨਹਗਾਰਾਂ ਦਾ ਜ਼ਿਕਰ ਕੀਤਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਅੰਮ੍ਰਿਤ ਬਾਣੀ ਦੀ ਇਹ ਪੌੜੀ ਇੱਕ ਮਕਸਦ ਦੇ ਨਾਲ ਉਚਾਰਨ ਕੀਤੀ ਹੈ, ਕਿਉਂਕਿ ਜਦੋਂ ਮਨੁੱਖ ਧਰਮ ਦੇ ਰਾਹ 'ਤੇ ਤੁਰਦਾ, ਸੱਚ ਦੇ ਰਸਤੇ 'ਤੇ ਤੁਰਦਾ, ਬਾਣੀ ਪੜ੍ਹਨ ਲੱਗ ਜਾਂਦਾ, ਸਿਮਰਨ ਕਰਦਾ, ਸੇਵਾ ਕਰਦਾ, ਹੁਣ ਮਾਲਕ ਦੀ ਬਣਾਈ ਹੋਈ ਇਸ ਕੁਦਰਤ ਦੇ ਅੰਦਰ ਜਿੱਥੇ ਉਹਨੇ ਚੰਗੇ ਮਨੁੱਖ ਪੈਦਾ ਕੀਤੇ ਹਨ, ਧਰਮੀ ਮਨੁੱਖ ਪੈਦਾ ਕੀਤੇ ਨੇ, ਉੱਥੇ ਨਾਲ ਦੀ ਨਾਲ ਬਣੀ ਇਸ ਕਾਇਨਾਤ ਦੇ ਅੰਦਰ ਚੋਰ, ਹਰਾਮਖੋਰ, ਯਾਰ, ਬੇਈਮਾਨ ਆਦਿਕ ਇੱਦਾਂ ਦੀ ਬਿਰਤੀ ਵਾਲੇ ਇਨਸਾਨ ਵੀ ਮੌਜੂਦ ਹਨ। ਗੁਰੂ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ ਕਿ ਹੇ ਮਨੁੱਖ, ਹੈ ਗੁਰਸਿੱਖ, ਜਦੋਂ ਤੂੰ ਬੰਦਗੀ ਕਰਨ ਲੱਗ ਜਾਵੇਂਗਾ, ਸਿਮਰਨ ਕਰਨ ਲੱਗ ਜਾਵੇਂਗਾ ਨਾ, ਤੇ ਕਦੇ ਤੇਰੇ ਮਨ ਦੇ ਅੰਦਰ ਇਹ ਖਿਆਲ ਨਾ ਆ ਜਾਵੇ, ਕਿਉਂਕਿ ਤੈਨੂੰ ਫਿਰ ਉਸ ਵਕਤ ਚੋਰਾਂ, ਜਾਰਾਂ, ਮੂਰਖਾਂ ਦੇ ਬਾਰੇ, ਜਿਹੜੇ ਪਾਪੀ ਲੋਕ ਨੇ, ਮੰਦਕਰਮੀ ਲੋਕ, ਉਹਨਾਂ ਦੇ ਬਾਰੇ ਤੇਰੇ ਮਨ ਦੇ ਅੰਦਰ ਬਹੁਤ ਜ਼ਿਆਦਾ ਖਿਆਲ ਆਉਣਗੇ। ਸ਼ਾਇਦ ਕਿਤੇ ਤੇਰੇ ਮਨ ਦੇ ਵਿੱਚ ਹਉਮੈ ਆ ਜਾਵੇ, ਹੰਕਾਰ ਆ ਜਾਵੇ ਕਿ ਮੈਂ ਤਾਂ ਰੱਬ ਦੀ ਬੰਦਗੀ ਕਰਨ ਲੱਗ ਪਿਆ, ਸਿਮਰਨ ਕਰਦਾ, ਸੇਵਾ ਕਰਦਾ, ਤੇ ਐਦਾਂ ਦੇ ਲੋਕ ਜਿਹੜੇ ਉਹ ਕਿਉਂ ਸੰਸਾਰ ਦੇ ਵਿੱਚ ਰਹਿੰਦੇ ਹਨ। ਕਹਿੰਦੇ ਤੇਰੇ ਮਨ ਦੇ ਵਿੱਚ ਹਉਮੈ ਨਾ ਆ ਜਾਵੇ, ਹੰਕਾਰ ਨਾ ਆ ਜਾਵੇ, ਇਸ ਕਰਕੇ ਕਹਿੰਦੇ ਤੂੰ ਵਿਚਾਰ ਜ਼ਰੂਰ ਕਰਨੀ ਹੈ। ਚੰਗਾ ਕੌਣ ਹੈ, ਬੁਰਾ ਕੌਣ ਹੈ, ਕੌਣ ਚੰਗੀ ਸੋਚ ਵਾਲਾ ਮਨੁੱਖ ਹੈ, ਕੌਣ ਮਾੜੀ ਸੋਚ ਵਾਲਾ ਮਨੁੱਖ ਹੈ। ਕਹਿੰਦੇ ਵਿਚਾਰ ਜ਼ਰੂਰ ਕਰਨੀ ਹੈ, ਪਰ ਆਪਣੇ ਆਪ ਨੂੰ ਸਭ ਦੇ ਨਾਲੋਂ ਉੱਚਾ ਨਾ ਜਾਣੀ, ਸਭ ਦੇ ਨਾਲੋਂ ਵੱਡਾ ਨਾ ਜਾਣੀ। ਜੋ ਮਾਲਕ ਨੇ ਤੇਰੇ ਤੇ ਬਖਸ਼ਿਸ਼ ਕੀਤੀ ਉਹ ਤੈਨੂੰ ਪ੍ਰਾਪਤ ਹੋਈ ਹੈ। ਸੋ ਜਿਹੜਾ ਮਨੁੱਖ ਬੰਦਗੀ ਦੇ ਮਾਰਗ ਤੇ ਚੱਲਦਾ ਹੈ, ਸੇਵਾ ਦੇ ਰਾਹ ਤੇ ਤੁਰ ਪੈਂਦਾ, ਸਿਮਰਨ ਦੇ ਰਾਹ ਤੇ ਤੁਰ ਪੈਂਦਾ, ਗੁਰੂ ਦੇ ਦੱਸੇ ਮਾਰਗ ਤੇ ਚੱਲ ਪੈਂਦਾ, ਤਾਂ ਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਕਿ ਐ ਮਨੁੱਖ, ਤੇਰੇ ਵੱਡੇ ਭਾਗ ਹਨ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਕਿ ਗੁਰੂ ਵਾਲੇ ਬਣ ਜਾਣਾ।
ਗੁਰੂ ਦੇ ਦੱਸੇ ਮਾਰਗ ਤੇ ਤੁਰ ਪੈਣਾ, ਇਦੋਂ ਕਹਿੰਦੇ ਚੰਗੇ ਭਾਗ ਹੋਰ ਕਿਹੜੇ ਹੋ ਸਕਦੇ ਹਨ। ਪਰ ਹਾਂ, ਇੱਕ ਗੱਲ ਤੇਰੇ ਮਨ ਵਿੱਚ ਇਹ ਵਿਚਾਰ ਨਾ ਆ ਜਾਵੇ ਕਿ ਮੈਂ ਸਭ ਤੋਂ ਵੱਡਾ, ਸਭ ਤੋਂ ਚੰਗਾ, ਸਭ ਤੋਂ ਨੇਕ। ਗੁਰੂ ਗਰੀਬ ਨਵਾਜ ਮਹਾਰਾਜ ਇਸ ਪੌੜੀ ਦੇ ਵਿੱਚ ਆਪਣੇ ਆਪ ਨੂੰ ਪਾਤਰ ਰੱਖ ਕੇ ਸਾਨੂੰ ਸਮਝਾਉਂਦੇ ਹਨ। ਜਿਵੇਂ ਪਾਤਸ਼ਾਹ ਜੀ ਕਹਿੰਦੇ, ਨਾਨਕ ਨੀਚ ਕਹੈ ਵਿਚਾਰ। ਜਾਂ ਜਦੋਂ ਆਪਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਸਾਹਿਬ ਜੀ ਨੇ ਇੱਕ ਸ਼ਲੋਕ ਮਹੱਲਾ ਪੰਜਵਾਂ ਉਚਾਰਨ ਕੀਤਾ, ਜਿਸ ਵਿੱਚ ਗੁਰੂ ਸਾਹਿਬ ਜੀ ਕਹਿੰਦੇ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ। ਹੁਣ ਇਹਦਾ ਭਾਵ ਇਹ ਨਹੀਂ ਕਿ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿਨਾਂ ਜੀਆਂ ਦੇ ਅੰਦਰ ਕੋਈ ਗੁਣ ਨਹੀਂ ਸੀ। ਨਹੀਂ, ਇਹ ਪਾਤਸ਼ਾਹ ਜੀ ਨਿਮਰਤਾ ਰੱਖ ਕਰਕੇ ਕਿ ਕਿਤੇ ਮਨੁੱਖ ਦੇ ਅੰਦਰ ਭੁਲੇਖਾ ਨਾ ਆ ਜਾਵੇ, ਇਸ ਕਰਕੇ ਗੁਰੂ ਸਾਹਿਬ ਜੀ ਨੇ ਵੀ ਆਪਣੇ ਆਪ ਨੂੰ ਵਿੱਚ ਪਾਤਰ ਰੱਖ ਕੇ ਸਾਨੂੰ ਸਮਝਾਇਆ। ਤੇ ਇਸ ਪੌੜੀ ਦੇ ਵਿੱਚ ਵੀ ਸਤਿਗੁਰੂ ਜੀ ਕਹਿੰਦੇ ਨੇ ਕਿ ਨਾਨਕ ਨੀਚ ਕਹੈ ਵਿਚਾਰ। ਪਾਤਸ਼ਾਹ ਜੀ ਕਹਿੰਦੇ, ਮੈਂ ਨਾਨਕ ਨੀਚਾਂ ਤੋਂ ਵੀ ਨੀਚ ਹਾਂ, ਇਹ ਵਿਚਾਰ ਕਰਦਾ, ਭਾਵ ਕਿ ਮੈਂ ਵੀ ਆਪਣੇ ਆਪ ਨੂੰ ਚੰਗਾ ਨਹੀਂ ਜਾਣਦਾ। ਸੋ ਮਨ ਵਿੱਚ ਐ ਮਨੁੱਖ ਕਦੇ ਤੇਰੇ ਹਉਮੈ ਨਾ ਆਵੇ, ਹੰਕਾਰ ਨਾ ਆਵੇ। ਸੋ ਆਓ ਪਾਤਸ਼ਾਹ ਜੀ ਦੀ ਬਾਣੀ ਦੀ ਅਠਾਰ੍ਹਵੀਂ ਪੌੜੀ ਦੀ ਵਿਚਾਰ ਆਪਾਂ ਆਰੰਭ ਕਰੀਏ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਮੁਬਾਰਕ ਅੰਗ ਚਾਰ ਦੇ ਉੱਪਰ ਅੰਕਿਤ ਹੈ। ਮਨ ਚਿਤ ਬਿਰਤੀਆਂ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਸੰਖ ਮੂਰਖ ਅੰਧ ਘੋਰ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਕਿ ਜਿਹੜੀ ਅਕਾਲ ਪੁਰਖ ਨੇ ਭਾਈ ਸ੍ਰਿਸ਼ਟੀ ਰਚੀ ਹੈ, ਮੂਰਖ ਅੰਧ ਘੋਰ, ਇੱਕ ਹੁੰਦਾ ਮੂਰਖ ਤੇ ਇੱਕ ਹੁੰਦਾ ਹੈ ਅੰਧ ਮੂਰਖ ਅੰਧ ਘੋਰ। ਮੂਰਖ ਅੰਧ ਘੋਰ ਜਦੋਂ ਸ਼ਬਦ ਇਕੱਠਾ ਆ ਜਾਵੇ ਤਾਂ ਇਹਦਾ ਭਾਵ ਕਿ ਪਰਲੇ ਦਰਜੇ ਦੇ ਮੂਰਖ, ਭਾਵ ਕਿ ਮੂਰਖਾਂ ਤੋਂ ਵੀ ਮੂਰਖ, ਮਹਾਮੂਰਖ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਕਾਲ ਪੁਰਖ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ ਅਨੇਕਾਂ ਹੀ ਭਾਈ ਮਹਾਮੂਰਖ ਹਨ। ਉਹ ਉਹਨਾਂ ਦੇ ਕਰਮ ਉੱਦਾਂ ਦੇ ਤੇ ਵਾਹਿਗੁਰੂ ਜੀ ਨੇ ਉਹਨਾਂ ਨੂੰ ਕਿਰਤ ਉੱਦਾਂ ਦੀ ਬਖਸ਼ੀ, ਫਿਰ ਉਹ ਆਪਣੀ ਕਿਰਤ ਉਹ ਮੂਰਖਾਂ ਵਾਲਾ ਸੁਭਾਅ ਉਹਨਾਂ ਨੇ ਬਣਾ ਕੇ ਰੱਖਣਾ ਤੇ ਉੱਦਾਂ ਦੀ ਕਿਰਤ ਅਕਾਲ ਪੁਰਖ ਨੇ ਬਖਸ਼ੀ, ਉਹ ਮਹਾਮੂਰਖ ਬਣੇ ਹੋਏ ਹਨ। ਅਸੰਖ ਚੋਰ ਹਰਾਮ ਖੋਰ।
ਚੋਰ ਜਿਹੜੇ ਨੇ ਚੋਰੀਆਂ ਕਰਨ ਵਾਲੇ, ਹਰਾਮਖੋਰ ਪਰਾਇਆ ਮਾਲ ਧਨ ਖਾਣ ਵਾਲੇ, ਜਿਹੜੇ ਲੋਕ ਰਿਸ਼ਵਤਾਂ ਲੈਂਦੇ ਨੇ, ਬੇਈਮਾਨੀਆਂ ਕਰਦੇ ਹਨ, ਹਰਾਮ ਦੀ ਕਮਾਈ ਖਾਂਦੇ ਨੇ, ਪਰਾਇਆ ਮਾਲ ਪਰਾਇਆ ਧਨ ਚੁਰਾ ਚੁਰਾ ਕੇ ਖਾਂਦੇ ਹਨ, ਉਹਨਾਂ ਦੇ ਬਾਰੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਅਸੰਖ ਚੋਰ ਹਰਾਮਖੋਰ, ਅਸੰਖ ਭਾਵ ਕਿ ਗਿਣਤੀ ਤੋਂ ਪਰੇ ਹਨ। ਚੋਰ ਚੋਰੀਆਂ ਕਰਨ ਵਾਲੇ, ਹਰਾਮਖੋਰ ਪਰਾਇਆ ਮਾਲ ਧਨ ਹੜੱਪ ਕਰਨ ਵਾਲੇ, ਰਿਸ਼ਵਤਾਂ ਲੈਣ ਵਾਲੇ, ਬੇਈਮਾਨੀਆਂ ਕਰਨ ਵਾਲੇ, ਹਰਾਮ ਦੀ ਕਮਾਈ ਖਾਣ ਵਾਲੇ ਵੀ ਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਦੇ ਵਿੱਚ ਭਾਈ ਅਨੇਕਾਂ ਅਕਾਲ ਪੁਰਖ ਮਾਲਕ ਨੇ ਪੈਦਾ ਕੀਤੇ ਹਨ, ਜਿਹੜੀ ਉਹਦੀ ਬਣੀ ਸ੍ਰਿਸ਼ਟੀ ਦੇ ਵਿੱਚ ਵਰਤ ਰਹੇ ਹਨ। ਅਸੰਖ ਅਮਰ ਕਰ ਜਾਹੇ ਜੋਰ। ਅਮਰ ਤੋਂ ਭਾਵ ਹੁੰਦਾ ਹੁਕਮ, ਜ਼ੋਰ ਤੋਂ ਭਾਵ ਹੁੰਦਾ ਧੱਕੇ ਨਾਲ। ਤੇ ਕਹਿੰਦੇ ਕਈ ਐਦਾਂ ਦੇ ਅਨੇਕਾਂ ਮਾਲਕ ਨੇ ਪੈਦਾ ਕੀਤੇ ਨੇ ਉਹਦੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ, ਜੋ ਮਨੁੱਖ ਦੂਜਿਆਂ ਉੱਤੇ ਹੁਕਮ ਕਰਦੇ ਹਨ ਤੇ ਦੂਜਿਆਂ ਤੇ ਹੁਕਮ ਕਰਦੇ ਨੇ, ਵਧੀਕੀਆਂ ਕਰਦੇ ਹਨ, ਧੱਕੋ ਜੋਰੀ ਧੱਕੇ ਦੇ ਨਾਲ ਆਪਣੇ ਹੁਕਮ ਕਰਦੇ ਹਨ। ਇਹਨਾਂ ਦੇ ਵਿੱਚ, ਇਸ ਸ਼੍ਰੇਣੀ ਦੇ ਵਿੱਚ ਸਰਮਾਏਦਾਰਾਂ ਦੀ ਕੁਝ ਗਿਣਤੀ ਆ ਜਾਂਦੀ ਹੈ, ਕੁਝ ਗਿਣਤੀ ਅਫਸਰਾਂ ਦੀ ਆ ਜਾਂਦੀ, ਕੁਝ ਗਿਣਤੀ ਮੰਤਰੀਆਂ ਦੀ ਆ ਜਾਂਦੀ ਹੈ। ਸੋ ਪਾਤਸ਼ਾਹ ਜੀ ਕਹਿੰਦੇ ਕਰ ਜਾਹੇ, ਅੰਤ ਨੂੰ ਕਹਿੰਦੇ ਇਸ ਮਾਤ ਲੋਕ ਤੋਂ, ਸੰਸਾਰ ਤੋਂ ਚਲੇ ਜਾਂਦੇ ਹਨ। ਉਹ ਐਦਾਂ ਦੇ ਕਰਮ ਕਮਾ ਕੇ ਕਿ ਦੂਜਿਆਂ ਤੇ ਹੁਕਮ ਕਰਦੇ ਹਨ ਧੱਕੇ ਦੇ ਨਾਲ, ਧੱਕੋ ਜੋਰੀਆਂ ਮੱਲੋ ਜੋਰੀਆਂ ਜਿਹੜੀਆਂ ਵਧੀਕੀਆਂ ਕਰਦੇ ਹਨ। ਅਸੰਖ ਗਲ ਵੱਢ ਹੱਤਿਆ ਕਮਾਏ। ਫਿਰ ਕਹਿੰਦੇ ਨੇ ਗਲ ਵੱਢ, ਗਲ ਵੱਢਣ ਵਾਲੇ ਹਤਿਆਰੇ ਲੋਕ, ਕਾਤਲ ਖੂਨੀ, ਹੱਤਿਆ ਕਮਾਏ, ਦੂਜਿਆਂ ਦੇ ਗਲ ਵੱਢਣ ਵਾਲੇ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਅਨੇਕਾਂ ਖੂਨੀ ਮਨੁੱਖ ਨੇ, ਕਾਤਲ ਲੋਕ ਸੰਸਾਰ ਤੇ ਰਹਿੰਦੇ ਹਨ, ਜਿਨ੍ਹਾਂ ਦਾ ਸੁਭਾਅ ਉਹਨਾਂ ਨੇ ਕਤਲ ਕਰਨਾ, ਖੂਨ ਕਰਨੇ ਹਨ, ਲੋਕਾਂ ਨੂੰ ਮਾਰਨਾ। ਕਹਿੰਦੇ ਅਨੇਕਾਂ ਬੇਅੰਤ ਜਿਹੜੇ ਕਾਤਲ ਨੇ ਉਹ ਮਾਲਕ ਦੀ ਬਣਾਈ ਸ੍ਰਿਸ਼ਟੀ ਦੇ ਵਿੱਚ ਰਹਿੰਦੇ ਹਨ। ਅਸੰਖ ਪਾਪੀ ਪਾਪ ਕਰ ਜਾਏ।
ਹੁਣ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਨੇਕਾਂ ਹੀ ਐਸੇ ਹਨ ਜਿਹੜੇ ਪਾਪ ਦੇ ਕਰਮ ਕਰਕੇ ਅਨੇਕਾਂ ਪਾਪੀ ਮਨੁੱਖ ਸੰਸਾਰ ਤੋਂ ਪਾਪ ਕਮਾ ਕਮਾ ਕੇ ਆਖਰ ਦੁਨੀਆ ਤੋਂ ਚਲੇ ਜਾਂਦੇ ਹਨ। ਹੁਣ ਕੋਈ ਬੰਦਾ ਮਨ ਦੇ ਅੰਦਰ ਇਹ ਭੁਲੇਖਾ ਨਾ ਖਾ ਜਾਵੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇੱਥੇ ਇਹ ਗੱਲ ਕਹਿ ਦਿੱਤੀ ਹੈ ਕਿ ਅਸੰਖ ਅਨੇਕਾਂ ਜਿਹੜੇ ਲੋਕ ਉਹ ਮੂਰਖ ਅੰਧ ਘੋਰ ਨੇ, ਅਨੇਕਾਂ ਲੋਕ ਗਲ ਵੱਢਣ ਵਾਲੇ ਖੂਨੀ ਹਤਿਆਰੇ, ਅਨੇਕਾਂ ਲੋਕ ਚੋਰ ਚੋਰੀਆਂ ਕਰਨ ਵਾਲੇ, ਹਰਾਮਖੋਰੀਆਂ ਕਰਨ ਵਾਲੇ, ਅਨੇਕਾਂ ਪਾਪੀ ਪਾਪ ਕਰਨ ਵਾਲੇ। ਕਹਿੰਦੇ ਬੰਦੇ ਦੇ ਮਨ ਵਿੱਚ ਕਈ ਵਾਰੀ ਭੁਲੇਖਾ ਆ ਸਕਦਾ ਕਿ ਸਤਿਗੁਰੂ ਜੀ ਨੇ ਤਾਂ ਗੱਲ ਕਹਿ ਦਿੱਤੀ, ਕੋਈ ਗੱਲ ਨਹੀਂ, ਕਿ ਆਪਾਂ ਵੀ ਰੱਬ ਦੀ ਬਣਾਈ ਦੁਨੀਆ ਦੇ ਵਿੱਚ ਰਹਿੰਦੇ ਹਾਂ, ਮੂਰਖ ਅੰਧ ਘੋਰ ਚੋਰ ਹਰਾਮਖੋਰ ਜਾਂ ਪਾਪੀ। ਕਹਿੰਦੇ ਬੰਦਿਆਂ ਮਨ ਵਿੱਚ ਇਹ ਵੀ ਵਿਚਾਰ ਕਰਕੇ ਦੇਖੀ, ਸਤਿਗੁਰੂ ਜੀ ਦੀ ਬਾਣੀ ਹੋਰ ਅੱਗੇ ਕੀ ਕਹਿੰਦੀ ਹੈ। ਕਹਿੰਦੇ ਮੰਨ ਲੈ ਤੂੰ ਪਾਪ ਦੇ ਕਰਮ ਕਰੀ ਜਾਂਦਾ ਤੇ ਗੁਰੂ ਤੈਨੂੰ ਸੁਚੇਤ ਕਰਦਾ ਕਿ ਜਿੱਦਾਂ ਦਾ ਕਰਮ ਕਰ ਰਿਹਾ ਉੱਦਾਂ ਦਾ ਫਲ ਤੈਨੂੰ ਪਾਉਣਾ ਜਿਹੜਾ ਹੈ ਪ੍ਰਾਪਤ ਹੋਵੇਗਾ। ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ, ਜਿਵੇਂ ਇੱਥੇ ਅਸੰਖ ਪਾਪੀ ਪਾਪ ਕਰ ਜਾਹੇ ਆ ਗਿਆ ਨਾ, ਗੁਰੂ ਸਾਹਿਬ ਜੀ ਕਹਿੰਦੇ ਜੇਕਰ ਉਹ ਪਾਪੀ ਲੋਕ ਪਾਪ ਕਰਕੇ ਚਲੇ ਜਾਂਦੇ ਨੇ ਨਾ, ਤੇ ਉਹਨਾਂ ਦੀ ਜ਼ਿੰਦਗੀ ਦਾ ਇੱਕ ਹੋਰ ਪੱਖ ਹੈ। ਸਤਿਗੁਰੂ ਜੀ ਬਿਆਨ ਕਰਦੇ ਹਨ, ਪਾਪ ਕਮਾਵੰਦਿਆਂ ਤੇਰਾ ਕੋਏ ਨਾ ਬੇਲੀ ਰਾਮ। ਸਤਿਗੁਰੂ ਜੀ ਕਹਿੰਦੇ ਫੇਰ ਅਕਾਲ ਪੁਰਖ ਨੇ ਭਾਈ ਸਹਾਈ ਥੋੜ੍ਹੀ ਹੋਣਾ, ਫਿਰ ਕਿਸੇ ਨੇ ਤੇਰਾ ਸਾਥੀ ਥੋੜ੍ਹੀ ਬਣਨਾ। ਜੇਕਰ ਤੂੰ ਪਾਪ ਦੇ ਕਰਮ ਕਰਦਾ, ਮਾੜੇ ਕਰਮ ਕਰਦਾ, ਬੇਈਮਾਨੀਆਂ ਕਰਦਾ, ਯਾਦ ਰੱਖੀ ਜਿੱਦਾਂ ਦੇ ਕਰਮ ਕਰਨੇ ਨੂੰ ਉੱਦਾਂ ਦਾ ਫਲ ਤੈਨੂੰ ਵੱਢਣਾ ਪੈਣਾ। ਜੇਕਰ ਮੂਰਖਾਂ ਵਾਲੇ ਕਰਮ ਕਰੇਗਾ ਉੱਦਾਂ ਦਾ ਫਲ ਪਾ ਲਵੇਂਗਾ, ਚੋਰੀਆਂ ਕਰੇਗਾ, ਹਰਾਮਖੋਰੀਆਂ, ਗਲ ਵੱਢੇਗਾ, ਖੂਨ ਕਰੇਗਾ, ਕਾਤਲ ਬਣ ਜਾਵੇਂਗਾ, ਪਾਪੀ ਬਣੇਗਾ। ਕਹਿੰਦੇ ਯਾਦ ਰੱਖੀ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਹੇਗਾ। ਪਾਤਸ਼ਾਹ ਜੀ ਕਹਿੰਦੇ ਫਿਰ ਜ਼ਿੰਦਗੀ ਦਾ ਇਹ ਵੀ ਦੂਜਾ ਪੱਖ ਹੈ, ਜ਼ਿੰਦਗੀ ਦਾ ਇਹ ਵੀ ਦੂਜਾ ਪੱਖ ਹੈ। ਤੇ ਕਹਿੰਦੇ ਜਿਹੜੇ ਫਿਰ ਨਾਮ ਦੇ ਮਾਰਗ ਤੇ ਚੱਲਦੇ ਹਨ, ਬਾਣੀ ਦੇ ਰਾਹ ਤੇ ਤੁਰਦੇ ਨੇ, ਗੁਰੂ ਸਾਹਿਬ ਜੀ ਦਾ ਹੁਕਮ ਮੰਨਦੇ ਹਨ, ਹੁਕਮ ਰਜਾਈ ਚੱਲਣਾ, ਰਜਾ ਦੇ ਵਿੱਚ ਚੱਲਦੇ ਹਨ, ਤਾਂ ਪਾਤਸ਼ਾਹ ਜੀ ਕਹਿੰਦੇ ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਭਾਈ ਪਰ ਉਹਨਾਂ ਦੇ ਲੇਖੇ ਮੁੱਕ ਜਾਂਦੇ ਹਨ।
ਜੋ ਸਤਿਗੁਰੂ ਜੀ ਦੇ ਬਣ ਜਾਂਦੇ ਹਨ, ਗੁਰੂ ਉਹਨਾਂ ਦਾ ਬਣ ਜਾਂਦਾ ਹੈ। ਜਦੋਂ ਗੁਰੂ ਬਣ ਜਾਂਦਾ ਹੈ ਤੇ ਫਿਰ ਕਹਿੰਦੇ ਨੇ ਸਾਰੇ ਲੇਖੇ ਮੁੱਕ ਜਾਂਦੇ ਹਨ। ਅਸੰਖ ਕੂੜਿਆਰ ਕੂੜੇ ਫਿਰਾਹੇ। ਕੂੜਿਆਰ ਤੋਂ ਭਾਵ ਕਿ ਉਹ ਮਨੁੱਖ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਕੂੜ ਝੂਠ ਦੇ ਟਿਕਾਣੇ ਬਣੇ ਹੋਏ ਹਨ, ਜਿਨ੍ਹਾਂ ਦੇ ਸੁਭਾਅ ਦੇ ਵਿੱਚ ਝੂਠ ਵਸਿਆ ਹੋਇਆ ਹੈ ਤੇ ਉਹਨਾਂ ਨੇ ਝੂਠ ਹੀ ਬੋਲਣਾ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ ਕੂੜੇ ਫਿਰਾਹੇ, ਫਿਰਾਹੇ ਤੋਂ ਭਾਵ ਫਿਰਦੇ ਨੇ, ਝੂਠ ਬੋਲਣ ਦੇ ਵਿੱਚ ਰੁੱਝੇ ਹੋਏ ਹਨ। ਜ਼ਿੰਦਗੀ ਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਨਾਲ ਝੂਠ ਬੋਲਣਾ ਹੈ। ਕੋਈ ਵਪਾਰ ਦੇ ਵਿੱਚ ਝੂਠ ਬੋਲੀ ਜਾਂਦਾ ਹੈ, ਕੋਈ ਧਰਮ ਦੀ ਦੁਨੀਆ ਦੇ ਵਿੱਚ ਝੂਠ ਮਾਰੀ ਜਾਂਦਾ ਹੈ, ਕੋਈ ਹੋਰ ਤਰ੍ਹਾਂ ਦੇ ਨਾਲ ਲੋਕਾਂ ਨੂੰ ਝੂਠ ਮਾਰ ਮਾਰ ਕੇ ਠੱਗ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਝੂਠ ਬੋਲਣ ਦੇ ਵਿੱਚ ਭਾਈ ਰੁੱਝੇ ਹੋਏ ਹਨ। ਤੇ ਨਾਲ ਦੀ ਨਾਲ ਇਹ ਵੀ ਗੱਲ ਹੈ, ਕਹਿੰਦੇ ਜੇਕਰ ਇਨਸਾਨ ਝੂਠ ਬੋਲ ਕੇ, ਕੁਫਰ ਤੋਲ ਕੇ ਬੇਈਮਾਨੀਆਂ ਕਰਦਾ ਤੇ ਉਹਨੂੰ ਫਲ ਵੀ ਉੱਦਾਂ ਦਾ ਹੀ ਮਿਲਣਾ ਹੈ। ਅਸੰਖ ਮਲੇਛ ਮਲ ਭਖ ਖਾਏ। ਮਲੇਛ ਤੋਂ ਭਾਵ ਹੁੰਦਾ ਮਲੀਨ ਬੁੱਧੀ ਵਾਲੇ ਮਨੁੱਖ, ਜਿਨ੍ਹਾਂ ਦੀ ਬੁੱਧੀ ਮਲੀਨ ਹੈ, ਜਿਨ੍ਹਾਂ ਦੀ ਸੁਰਤ ਦੇ ਵਿੱਚ ਮੈਲ ਵਸੀ ਹੋਈ ਹੈ, ਜਿਨ੍ਹਾਂ ਦੀ ਸੁਰਤ ਮੈਲੀ ਹੋ ਚੁੱਕੀ ਹੈ, ਉਹਨੂੰ ਕਹਿੰਦੇ ਨੇ ਮਲੀਨ। ਤੇ ਅੱਗੇ ਪਾਤਸ਼ਾਹ ਜੀ ਕਹਿੰਦੇ ਮਲ ਭਖ ਖਾਹੇ। ਮਲ ਭਖ ਖਾਹੇ ਤੋਂ ਭਾਵ ਕਿ ਜਿਵੇਂ ਕੋਈ ਜੀਵ ਹਲਕ ਜਾਵੇ ਤਾਂ ਉਹ ਸਾਰਿਆਂ ਨੂੰ ਖਾਣ ਨੂੰ ਪੈਂਦਾ ਹੈ। ਪਾਤਸ਼ਾਹ ਜੀ ਇੱਥੇ ਸਮਝਾ ਰਹੇ ਹਨ, ਕਹਿੰਦੇ ਅਨੇਕਾਂ ਐਸੇ ਮਨੁੱਖ ਨੇ ਭਾਈ ਜਿਹੜੇ ਜਿਨ੍ਹਾਂ ਦੀ ਮੱਤ ਖੋਟੀ ਹੋ ਚੁੱਕੀ, ਜਿਨ੍ਹਾਂ ਦੀ ਮੱਤ ਮੈਲੀ ਬਣ ਚੁੱਕੀ ਹੈ। ਤੇ ਮੈਲੀ ਮੱਤ ਦੇ ਕਰਕੇ ਪਾਤਸ਼ਾਹ ਜੀ ਕਹਿੰਦੇ ਉਹ ਮਲ ਭਖ ਖਾਈ ਜਾ ਰਹੇ ਹਨ, ਭਾਵ ਲੋਕਾਂ ਨੂੰ ਲੁੱਟੀ ਜਾ ਰਹੇ ਹਨ, ਮਾਨਵਤਾ ਨੂੰ ਲੁੱਟੀ ਜਾ ਰਹੇ ਨੇ। ਸੰਸਾਰ ਦੇ ਵਿੱਚ ਕਹਿੰਦੇ ਮੰਨ ਲਓ ਜਿਵੇਂ ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਹੇ, ਕਹਿੰਦੇ ਜਿਵੇਂ ਕੁੱਤਾ ਹਲਕ ਜਾਂਦਾ ਨਾ, ਫਿਰ ਉਹ ਦਸੋਂ ਦਿਸ਼ਾਵਾਂ ਦੇ ਵਿੱਚ ਸਾਰੇ ਪਾਸੇ ਖਾਣ ਨੂੰ ਭੱਜਿਆ ਫਿਰਦਾ, ਕਿਤੇ ਕਿਹਨੂੰ ਵੱਢਦਾ, ਕਿਤੇ ਕਿਹਨੂੰ ਵੱਢਦਾ। ਇੱਦਾਂ ਹੀ ਜਿਹੜੇ ਇਹ ਲੋਕ ਨੇ, ਮਾਲਕ ਨੇ ਅਨੇਕਾਂ ਬਣਾਏ ਹੋਏ ਐਸੇ ਕਿ ਅਸੰਖ ਮਲੇਛ ਮਲ ਭਖ ਖਾਹੇ, ਜਿਹੜੇ ਮਲ ਭਖ ਖਾਣ ਵਾਲੇ ਨੇ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਵਿੱਚ ਵੀ ਹਲਕੇ ਹੋਏ ਕੁੱਤੇ ਦਾ ਸੁਭਾਅ ਭਾਈ ਵਸਿਆ ਹੋਇਆ ਹੈ। ਅਸੰਖ ਨਿੰਦਕ ਸਿਰ ਕਰਹਿ ਭਾਰ।
ਅਨੇਕਾਂ ਕਹਿੰਦੇ ਐਸੇ ਮਨੁੱਖ ਨੇ ਜਿਹੜੇ ਨਿੰਦਿਆ ਦੇ ਰਾਹ ਤੇ ਤੁਰੇ ਹੋਏ ਹਨ, ਜਿਨ੍ਹਾਂ ਦਾ ਸੁਭਾਅ ਇਹ ਬਣ ਚੁੱਕਿਆ ਹੈ ਕਿ ਨਿੰਦਿਆ ਕਰਨੀ ਹੈ ਸਾਰੀ ਦਿਹਾੜੀ, ਨਾ ਕੋਈ ਚੰਗਾ ਮਨੁੱਖ ਛੱਡਣਾ, ਨਾ ਕੋਈ ਮਾੜਾ, ਜਿਹੜਾ ਸੁਰਤ ਦੇ ਵਿੱਚ ਆ ਗਿਆ ਬਸ ਉਹਦੀ ਨਿੰਦਿਆ ਕਰੀ ਜਾਣੀ। ਇੱਥੋਂ ਤੱਕ ਕਿ ਗੁਰੂਆਂ ਦੀ ਨਿੰਦਿਆ ਕਰੀ ਜਾਣੀ, ਰੱਬ ਦੇ ਪਿਆਰਿਆਂ ਦੀ, ਭਗਤਾਂ ਦੀ, ਜਿਹੜਾ ਧਰਮ ਦੇ ਰਾਹ ਤੇ ਚੱਲੇ ਉਹਦੀ ਨਿੰਦਿਆ ਕਰੀ ਜਾਣੀ। ਸਤਿਗੁਰੂ ਜੀ ਕਹਿੰਦੇ ਨੇ ਕਿ ਫਿਰ ਜਿਹੜਾ ਉਹ ਮਨੁੱਖ ਹੈ ਨਾ, ਉਹ ਨਿੰਦਿਆ ਹੀ ਕਰੀ ਜਾਂਦਾ। ਅਨੇਕਾਂ ਨਿੰਦਕ ਐਸੇ ਹਨ। ਤੇ ਹੁਣ ਜੇਕਰ ਕੋਈ ਨਿੰਦਕ ਬੰਦਾ ਮਨ ਵਿੱਚ ਇਹ ਵਿਚਾਰ ਕਰੇ ਕਿ ਮੈਂ ਤਾਂ ਨਿੰਦਿਆ ਕਰਦਾ, ਮੈਨੂੰ ਰੱਬ ਨੇ ਇੱਦਾਂ ਦਾ ਬਣਾਇਆ, ਗੱਲ ਠੀਕ ਹੈ, ਪਰ ਇਹ ਨਿੰਦਿਆ ਦਾ ਨਾਲ ਦੀ ਨਾਲ ਦੂਜਾ ਪੱਖ ਵੀ ਉਹ ਕਿਹੜਾ ਹੈ? ਪਾਤਸ਼ਾਹ ਜੀ ਕਹਿੰਦੇ ਨਿੰਦਿਆ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਕਹਿੰਦੇ ਭਾਈ ਜਿਹੜੇ ਮਨਮੁਖ ਮੁਗਧ ਨੇ ਨਾ, ਮਹਾ ਮੂਰਖ ਪਾਗਲ ਲੋਕ, ਉਹ ਨਿੰਦਿਆ ਕਰਦੇ ਹਨ। ਤੇ ਭਲੀ ਇਹ ਨਿੰਦਿਆ ਕਰਨੀ ਚੰਗੀ ਨਹੀਂ। ਤੇ ਜੇਕਰ ਕੋਈ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦਾ ਤਾਂ ਸਤਿਗੁਰੂ ਜੀ ਕਹਿੰਦੇ ਸਾਧ ਕਾ ਨਿੰਦਕ ਕੈਸੇ ਤਰੈ, ਕਹਿੰਦੇ ਉਹ ਕਿਵੇਂ ਤਰ ਜਾਵੇਗਾ? ਜਿਹੜਾ ਨਿੰਦਕ ਹੈ ਉਹ ਕਿਵੇਂ ਤਰੇਗਾ? ਆਖਰ ਨੂੰ ਉਹਨੂੰ ਜ਼ਿੰਦਗੀ ਦੀ ਬਾਜੀ ਹਾਰਨੀ ਪੈਣੀ ਹੈ, ਉਹਦੀ ਜ਼ਿੰਦਗੀ ਦੀ ਬੇੜੀ ਡੁੱਬ ਜਾਵੇਗੀ। ਸੋ ਗੁਰੂ ਗਰੀਬ ਨਵਾਜ ਕਹਿੰਦੇ ਨੇ ਕਿ ਅਸੰਖ ਨਿੰਦਕ ਸਿਰ ਕਰਹਿ ਭਾਰ, ਐਦਾਂ ਦੇ ਨਿੰਦਕ ਭਾਈ ਅਸੰਖ ਹਨ ਜਿਹੜੇ ਆਪਣੇ ਸਿਰ ਤੇ ਨਿੰਦਿਆ ਦਾ ਭਾਰ ਚੱਕੀ ਫਿਰਦੇ ਹਨ। ਸੋ ਗੁਰਮੁਖੋ, ਕਈ ਵਾਰੀ ਮਨੁੱਖ ਦੇ ਮਨ ਦੇ ਅੰਦਰ ਇਹ ਖਿਆਲ ਆ ਜਾਂਦਾ ਹੈ ਦੂਜਿਆਂ ਵੱਲ ਵੇਖ ਕਰਕੇ, ਕਿਉਂਕਿ ਇਨਸਾਨ ਆਪਣੇ ਆਪ ਨੂੰ ਕਦੇ ਗਲਤ ਸਾਬਤ ਨਹੀਂ ਕਰਨਾ ਚਾਹੁੰਦਾ, ਕਦੇ ਵੀ ਇਹ ਆਪਣੇ ਆਪ ਨੂੰ ਮਾੜਾ ਨਹੀਂ ਸਮਝਦਾ, ਸਗੋਂ ਆਪਣੇ ਆਪ ਨੂੰ ਸਾਰਿਆਂ ਦੇ ਨਾਲੋਂ ਚੰਗਾ ਜਾਣਦਾ ਹੈ। ਤੇ ਇਹੀ ਕਾਰਨ ਹੈ ਕਿ ਜਦੋਂ ਕੋਈ ਮਨੁੱਖ ਗਲਤੀ ਕਰਦਾ ਹੈ, ਕਿਸੇ ਦੀ ਗਲਤੀ ਜਾਂ ਕਿਸੇ ਦਾ ਗੁਨਾਹ ਕੋਈ ਜ਼ਾਹਰ ਹੋ ਜਾਂਦਾ ਹੈ, ਤੇ ਬੰਦਾ ਬੜੀ ਜਲਦੀ ਇੱਕ ਦੂਜੇ ਵੱਲ ਵੇਖ ਵੇਖਦਾ ਹੈ ਕਿ ਇਹਨੇ ਆਹ ਕੁਝ ਕਰਤਾ, ਇਹਨੇ ਆਹ ਕੁਝ ਕਰਤਾ। ਮਨਸੂਰ ਪੈਗੰਬਰ ਨੂੰ ਜਿਸ ਵਕਤ ਸੂਲੀ ਤੇ ਚੜ੍ਹਾਇਆ ਜਾਣਾ ਸੀ ਨਾ, ਮਨੁੱਖ ਦੂਜਿਆਂ ਦੇ ਗੁਨਾਹ ਵੇਖਦਾ, ਦੂਜਿਆਂ ਦੇ ਅੰਦਰ ਕਮੀਆਂ ਵੇਖਦਾ, ਪਰ ਆਪਣਾ ਜੀਵਨ ਨਹੀਂ ਵਿਚਾਰਦਾ। ਸਤਿਗੁਰੂ ਜੀ ਸਮਝਾ ਰਹੇ ਹਨ, ਕਹਿੰਦੇ ਐ ਮਨੁੱਖ ਆਪਣੀ ਜ਼ਿੰਦਗੀ ਵਿਚਾਰ, ਦੂਜਿਆਂ ਵੱਲ ਨਾ ਵੇਖ, ਤੂੰ ਆਪਣਾ ਆਪ ਪਹਿਲਾਂ ਸਵਾਰ। ਹੁਣ ਬੰਦੇ ਨੂੰ ਦੂਜਿਆਂ ਦੇ ਗੁਨਾਹ ਜ਼ਿਆਦੇ ਨਜ਼ਰ ਆਉਂਦੇ ਹਨ, ਇਹਨੂੰ ਆਪਣਾ ਕੀਤਾ ਹੋਇਆ ਕੋਈ ਵੀ ਮਾੜਾ ਕਰਮ ਉਹ ਨਜ਼ਰ ਨਹੀਂ ਆਉਂਦਾ। ਜਿਸ ਵਕਤ ਮਨਸੂਰ ਨੂੰ ਸੂਲੀ ਚਾੜ੍ਹਨ ਲੱਗੇ ਤੇ ਸਾਰੀ ਨਗਰੀ ਦੇ ਵਿੱਚ ਇਹ ਹੋਕਾ ਦਿੱਤਾ ਗਿਆ ਕਿ ਭਾਈ ਮਨਸੂਰ ਨੂੰ ਸੂਲੀ ਚੜ੍ਹਾਇਆ ਜਾਣਾ, ਸਾਰਿਆਂ ਨੇ ਉਹਨੂੰ ਵੱਟੇ ਮਾਰਨੇ ਹਨ ਤੇ ਸਾਰਾ ਜਿਹੜਾ ਨਗਰ ਉੱਥੇ ਇਕੱਠਾ ਹੋਵੇ। ਸਾਰਿਆਂ ਦੇ ਹੱਥਾਂ ਦੇ ਵਿੱਚ ਵੱਟੇ। ਮਨਸੂਰ ਨੂੰ ਸੂਲੀ ਤੇ ਚੜ੍ਹਾਇਆ ਗਿਆ। ਜਦੋਂ ਚੜ੍ਹਾਉਣ ਲੱਗੇ ਪੁੱਛਦੇ ਹਨ, ਮਰਨ ਵਾਲੇ ਦੀ ਆਖਰੀ ਇੱਛਾ ਪੁੱਛੀ ਜਾਂਦੀ। ਕਹਿੰਦੇ ਮਨਸੂਰ, ਤੇਰੀ ਕੋਈ ਆਖਰੀ ਇੱਛਾ ਹੋਵੇ, ਤੇਰੇ ਮਨ ਵਿੱਚ ਕੋਈ ਕੋਈ ਇੱਛਾ ਬਾਕੀ ਰਹਿੰਦੀ ਹੋਵੇ ਦੱਸ, ਤੇਰੀ ਇੱਛਾ ਪੂਰੀ ਕੀਤੀ ਜਾਵੇ। ਮਨਸੂਰ ਕਹਿੰਦਾ ਮੈਨੂੰ ਜਿਹੜੇ ਇਹ ਲੋਕ ਨੇ ਵੱਟੇ ਮਾਰਨ ਆਏ ਨੇ, ਠੀਕ ਹੈ, ਤੁਸੀਂ ਮੇਰੇ ਵਿੱਚ ਗੁਨਾਹ ਲੱਭਿਆ ਤੇ ਇਹ ਲੋਕ ਮੈਨੂੰ ਮਾਰਨ ਵਾਸਤੇ ਪਹੁੰਚੇ ਹਨ, ਪਰ ਮੈਂ ਇਹ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੰਨੇ ਵੀ ਲੋਕ ਮੇਰੇ ਵੱਟੇ ਮਾਰਨ ਵਾਸਤੇ ਆਏ ਹਨ, ਕਿ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਕਦੇ ਕੋਈ ਗੁਨਾਹ, ਕਦੇ ਕੋਈ ਮਾੜਾ ਕਰਮ ਨਹੀਂ ਕੀਤਾ? ਤੇ ਸਾਰੇ ਲੋਕਾਂ ਦੀਆਂ ਨੀਵੀਆਂ ਪੈ ਗਈਆਂ। ਸੋ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਸਾਨੂੰ ਸਮਝਾਉਣਾ ਚਾਹੁੰਦੇ ਹਨ ਕਿ ਬੰਦਿਆ ਤੇਰੇ ਮਨ ਅੰਦਰ ਭੁਲੇਖਾ ਨਾ ਆ ਜਾਵੇ ਕਿ ਮੈਂ ਸਾਰਿਆਂ ਦੇ ਨਾਲੋਂ ਚੰਗਾ। ਸਤਿਗੁਰੂ ਜੀ ਕਹਿੰਦੇ ਆਪਣੇ ਮਨ ਅੰਦਰ ਇਹ ਵਿਚਾਰ ਬਣਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਕਹਿੰਦੇ ਇਹ ਸੁਭਾਅ ਬਣਾ ਕਿ ਜੇਕਰ ਹਮ ਨਹੀਂ ਚੰਗੇ, ਕਿ ਭਾਈ ਅਸੀਂ ਚੰਗੇ ਨਹੀਂ, ਅਸੀਂ ਤਾਂ ਬੁਰਿਆਂ ਦੇ ਨਾਲੋਂ ਵੀ ਬੁਰੇ ਹਾਂ। ਤੇ ਇੱਥੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਹਨ, ਨਾਨਕ ਨੀਚ ਕਹੈ ਵਿਚਾਰ। ਕਹਿੰਦੇ ਹੇ ਨਿਰੰਕਾਰ, ਦੀਨ ਦੁਨੀਆ ਦੇ ਮਾਲਕ, ਮੈਂ ਨਾਨਕ ਵਿਚਾਰਾ ਤੁਹਾਡੀ ਕੀ ਵਿਚਾਰ ਕਰ ਸਕਾਂ? ਤੁਹਾਡੀ ਬਣਾਈ ਹੋਈ ਕੁਦਰਤ ਦੀ, ਕਾਇਨਾਤ ਦੀ ਮੈਂ ਕੀ ਵਿਚਾਰ ਕਰਾਂ ਕਿ ਜਿੰਨੇ ਵੀ ਜੀਵ ਅਨੇਕਾਂ ਕੁਕਰਮਾਂ ਦੇ ਵਿੱਚ ਫਸੇ ਹੋਏ ਹਨ, ਮੇਰੀ ਕੋਈ ਤਾਕਤ ਨਹੀਂ ਕਿ ਮੈਂ ਉਹਨਾਂ ਦੀ ਵਿਚਾਰ ਕਰਕੇ ਦੱਸਾਂ, ਉਹਨਾਂ ਦੇ ਬਾਰੇ ਦੱਸ ਸਕਾਂ, ਮੇਰੀ ਤਾਂ ਬੁੱਧੀ ਤੁੱਛ ਹੈ।
ਸਗੋਂ ਮੈਂ ਤਾਂ ਆਪ ਨੀਵਿਆਂ ਦੇ ਨਾਲੋਂ ਜ਼ਿਆਦਾ ਨੀਵਾਂ ਹਾਂ। ਵਾਰਿਆ ਨਾ ਜਾਵਾ ਏਕ ਵਾਰ। ਕਹਿੰਦੇ ਮਾਲਕ, ਮੈਂ ਤਾਂ ਇੰਨੀ ਜੋਗਾ ਵੀ ਨਹੀਂ ਕਿ ਜਿਹੜੀ ਤੇਰੀ ਬੇਅੰਤ ਕੁਦਰਤ ਤੂੰ ਬਣਾਈ ਹੋਈ ਹੈ, ਉਹਦੇ ਤੋਂ ਮੈਂ ਇੱਕ ਵਾਰੀ ਵੀ ਬਲਿਹਾਰੇ ਜਾ ਸਕਾਂ, ਵਾਰਨੇ ਜਾ ਸਕਾਂ। ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੈਨੂੰ ਚੰਗਾ ਲੱਗਦਾ ਹੇ ਅਕਾਲ ਪੁਰਖ, ਜੋ ਤੇਰਾ ਹੁਕਮ ਹੈ ਉਹੀ ਸਾਡੇ ਵਾਸਤੇ ਭਲੀ ਕਾਰ ਹੈ। ਭਾਵ ਤੇਰੀ ਰਜ਼ਾ ਦੇ ਵਿੱਚ ਰਹਿਣਾ ਸਾਡੇ ਲਈ ਠੀਕ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਕਹਿੰਦੇ ਆਪ ਜੀ ਸਦਾ ਸਲਾਮਤ ਹੋ, ਨਿਰੰਕਾਰ ਹੋ। ਤੁਸੀਂ ਤਾਂ ਬੇਅੰਤ ਕੁਦਰਤ ਸਾਜ ਕਰਕੇ ਨਿਰੰਕਾਰ ਹੇ ਮਾਲਕ ਸਦਾ ਸਲਾਮਤ ਹੋ, ਤੁਹਾਡੀ ਹਸਤੀ ਨੂੰ ਕੋਈ ਖਤਰਾ ਨਹੀਂ। ਤੇ ਦੱਸੋ ਮੈਂ ਤੁਹਾਡੀ ਕੀ ਵਿਚਾਰ ਕਰ ਸਕਾਂ, ਤੇ ਆਪ ਜੀ ਦੀ ਰਜ਼ਾ ਦੇ ਵਿੱਚ ਹੀ ਰਹਿਣਾ ਮੇਰੇ ਵਾਸਤੇ ਠੀਕ ਹੈ, ਹੁਕਮ।